ਹੈ। ਇਹ ਪਿੰਡ ਸਸਤੇ ਵਾਲੇ ਦੇ ਰਹਿਣ ਵਾਲੇ ਹਨ। ਹਾਂਜੀ ਬ੍ਰਦਰ, ਕੀ ਗਵਾਹੀ ਹੈ ਤੁਹਾਡੀ?
ਗਵਾਹੀ ਸਾਡੀ ਇਹ ਹੈ ਜੀ, ਪਹਿਲਾਂ ਨਾ ਵੀ ਸਾਡੀ ਕੋਈ ਸਲਾਹ ਨਹੀਂ ਸੀ ਗੱਡੀ ਲੈਣ ਦੀ। ਅੱਜ ਤੋਂ ਦੋ ਚਾ- ਦੋ ਤਿੰਨ ਦਿਨ ਸੰਡੇ ਪਹਿਲਾਂ ਅਸੀਂ ਪਾਪਾ ਜੀ ਤੋਂ ਪ੍ਰਾਰਥਨਾ ਕਰਵਾਈ ਸੀਗੀ ਵੀ ਸਾਡੀ ਗੱਡੀ ਕਿਸੇ ਰਿਸ਼ਤੇਦਾਰ ਨੇ ਗਹਿਣੇ ਰੱਖੀ ਹੋਈ ਆ ਤੇ ਵੀ ਉਹ ਛੁਡਾ ਕੇ ਨਹੀਂ ਦੇ ਰਹੇ, ਤੇ ਸਾਡੀ ਸਾਡੀ ਕੋਈ ਸਲਾਹ ਨਹੀਂ ਸੀ ਗੱਡੀ ਨਵੀਂ ਲੈਣ ਦੀ।
ਹਾਂਜੀ। ਅੱਛਾ,
ਤੇ ਖੁਦਾ ਨੇ ਸਾਡੀ ਸਲਾਹ, ਬਲਕਿ ਇੱਕ ਦੋ ਦਿਨ ਪਹਿਲਾਂ ਹੀ ਕੰਪਨੀ ਚੋਂ ਫੋਨ ਆਇਆ ਵੀ ਗੱਲ ਹੋਈ ਸੀਗੀ ਵੀ ਗੱਡੀ ਪੈਣੀ ਤੁਹਾਡੀ, ਵੀ ਤੁਸੀਂ ਗੱਡੀ ਦੀ ਗੱਡੀ ਲੈ ਕੇ ਆਓ ਨਵੀਂ। ਤੇ ਸਾਡੇ ਮਤਲਬ ਕਿ ਅਹ ਡੇਅਰੀ 'ਚ ਪੈਣੀ ਸੀਗੀ।
ਕਾਹਦੇ 'ਚ ਗੱਡੀ ਪੈਣੀ ਸੀ? ਅੱਛਾ, ਡੇਅਰੀ 'ਚ।
ਹਾਂਜੀ।
ਸੈਂਟਰ ਨਾਲ ਤੁਹਾਡੀ ਗੱਲ ਹੋਈ ਸੀਗੀ ਤੇ ਸੈਂਟਰ ਵਾਲੇ ਨੇ ਫੋਨ ਕੀਤਾ ਵੀ ਤੁਹਾਡੀ ਜਿਹੜੀ ਗੱਡੀ ਆ ਉਹ ਸਾਨੂੰ ਚਾਹੀਦੀ ਆ, ਤੁਸੀਂ ਗੱਡੀ ਲਓ, ਅਸੀਂ ਤੁਹਾਡੀ ਗੱਡੀ ਸੈਂਟਰ 'ਚ ਪਾਉਣੀ ਆ।
ਹਾਂਜੀ। ਹਾਂਜੀ। ਹਾਂਜੀ।
ਫੇਰ ਹੋਇਆ?
ਤੇ ਜਦੋਂ ਫੋਨ ਆਇਆ, ਗੱਲ ਹੋਈ ਤਾਂ ਦੂਸਰਾ ਸਾਡੀ ਕੋਈ ਸਲਾਹ ਨਹੀਂ ਸੀ, ਨਾ ਸਾਡੇ ਕੋਲ ਮਤਲਬ ਕਿ ਪੈਸੇ ਹੀ ਸੀਗੇ ਇੰਨੇ ਵੀ ਅਸੀਂ ਗੱਡੀ ਗੱਡੀ ਲੈਣ ਦੀ ਗੱਲ ਕਰੀਏ।
ਹੂੰ
ਤੇ ਖੁਦਾ ਨੇ ਸਾਡਾ ਮਤਲਬ ਕਿ ਅਸੀਂ ਜਦੋਂ ਕੰਪਨੀ 'ਚ ਗਏ, ਏਜੰਸੀ 'ਚ ਗਏ ਤੇ ਉੱਥੇ ਜਾ ਕੇ ਗੱਲਬਾਤ ਕੀਤੀ ਤੇ ਖੁਦਾ ਨੇ ਸਾਡਾ ਮਤਲਬ ਕਿ ਦਸਾਂ ਮਿੰਟਾਂ ਦੇ ਵਿੱਚ ਹੀ ਉਸ ਕੰਮ ਨੂੰ ਸਫਲ ਕਰਤਾ ਵੀ ਜੇ ਇਸ ਗੱਲ ਕੰਮ ਅਸੀਂ ਸੋਚ ਰਹੇ ਸੀਗੇ।
ਜਾਣੀ ਕਿ ਪਹਿਲਾਂ ਤੁਹਾਡਾ ਜਿਹੜਾ ਕੰਮ ਕਾਰ ਸੀ ਕਿਵੇਂ ਸੀਗਾ?
ਪਾਪਾ ਜੀ, ਇਹਨਾਂ ਨੇ ਆਪਣੀ ਗਵਾਹੀ ਚ ਲਿਖਾਇਆ ਕਿ ਇਹਨਾਂ ਕੋਲੇ ਪਹਿਲਾਂ ਵੀ ਗੱਡੀ ਸੀ ਜੋ ਇਹਨਾਂ ਦੇ ਕਿਸੇ ਰਿਸ਼ਤੇਦਾਰ ਨੇ ਗਹਿਣੇ ਰੱਖੀ ਸੀ। ਇਹ ਚਾਹੁੰਦੇ ਸੀ ਕਿ ਅਸੀਂ ਉਹ ਗੱਡੀ ਛੁਡਵਾਈਏ, ਪਰ ਇਹ ਬ੍ਰਦਰ ਨੇ ਆਪਣੀ ਗਵਾਹੀ ਚ ਲਿਖਾਇਆ ਕਿ ਉਹ ਗੱਡੀ ਦਾ ਵੀ ਸਾਡੀ ਛੁੱਟ ਹੀ ਨਹੀਂ ਸੀ ਜਾਣੀ, ਉਹ ਸਾਡੀ ਗੱਡੀ ਜਾਣੀ ਵੀ ਮਤਲਬ ਵੀ ਜਿੰਨਾਂ ਕੋਲ ਗਹਿਣੇ ਰੱਖੀ ਸੀ ਵਾਪਸ ਨਹੀਂ ਸੀ ਦੇ ਰਹੇ, ਜਾਂ ਕੁਛ ਪੈਸੇ ਜ਼ਿਆਦੇ ਬਣ ਗਏ, ਉਹ ਗੱਡੀ ਵਾਪਸ ਆਉਣ ਦਾ ਕੋਈ ਮਤਲਬ ਹੈ ਹੀ ਨਹੀਂ ਸੀ ਕੋਈ ਚਾਂਸ ਵੀ ਗੱਡੀ ਸਾਨੂੰ ਵਾਪਸ ਮਿਲ ਜਾਊਗੀ।
ਅੱਛਾ। ਹੂੰ ਹੂੰ ਹਾਂ, ਇਹਨਾਂ ਨੇ ਦੱਸਿਆ ਸੀਗਾ ਵੀ ਸਾਡੀ ਗੱਡੀ ਕਿਸੇ ਕੋਲੇ ਗਹਿਣੇ ਰੱਖੀ ਆ, ਪਰ ਸਾਨੂੰ ਅਜੇ ਉਹਦੇ ਨਾਲ ਕੋਈ ਗੱਲਬਾਤ ਹੋ ਨਹੀਂ ਰਹੀ, ਸਾਡੀ ਉਹਦੇ ਨਾਲ ਕੋਈ ਸਾਡੀ ਸੁਣ ਨਹੀਂ ਰਿਹਾ ਤੇ ਅਸੀਂ ਗੱਡੀ ਲੈਣਾ ਚਾਹੁੰਦੇ ਆ ਤੇ ਤੁਸੀਂ ਸਾਡੇ ਲਈ ਪ੍ਰਾਰਥਨਾ ਕਰੋ।
ਔਰ
ਉਸ ਗੱਡੀ ਲਈ ਪ੍ਰਾਰਥਨਾ ਕੀਤੀ ਤੇ ਪਰਮੇਸ਼ਰ ਨੇ ਇਹਨਾਂ ਨੂੰ ਨਵੀਂ ਗੱਡੀ ਨਾਲ ਬਲੈਸ ਕਰ ਦਿੱਤਾ।
ਹਾਂਜੀ।
ਪਹਿਲਾਂ ਤੁਹਾਡਾ ਕੰਮਕਾਰ ਕਿਵੇਂ ਸੀਗਾ?
ਪਹਿਲਾਂ ਜੀ ਮੈਂ ਪ੍ਰਾਈਵੇਟ ਡਰਾਈਵਰ ਸੀਗਾ, ਜੌਬਸ ਕਰਦਾ।
ਗੱ- ਅੱਛਾ, ਪਹਿਲਾਂ ਤੁਸੀਂ ਪ੍ਰਾਈਵੇਟ ਜੌਬ ਕਰਦੇ, ਪ੍ਰਾਈਵੇਟ ਗੱਡੀ ਚਲਾਉਂਦੇ ਸੀ।
ਹਾਂਜੀ। ਤੇ ਹੁਣ ਮੈਂ ਮਤਲਬ ਕਿ ਖੁਦਾ ਨੇ ਮੈਨੂੰ ਆਪਣੀ ਗੱਡੀ ਨਾਲ ਬਲੈਸ ਕੀਤਾ ਜੀ।
ਆ ਪ੍ਰਾਈਵੇਟ ਜੌਬ ਕਰਦੇ ਸੀ, ਜੌਬ ਕਰਨ ਤੋਂ ਬਾਅਦ ਫਿਰ ਤੁਹਾਡਾ ਕੋਈ ਕੰਮਕਾਰ ਹੈ ਨਹੀਂ ਸੀ ਕੋਈ ਕਰਨ ਵਾਲਾ।
ਹਾਂਜੀ।
ਤੁਸੀਂ ਸੋਚ ਰਹੇ ਸੀ ਕਿ ਮੈਨੂੰ ਜਾਂ ਕੋਈ ਪ੍ਰਾਈਵੇਟ ਹੋਰ ਗੱਡੀ ਮਿਲ ਜੇ ਜਾਂ ਮੇਰਾ ਕੋਈ ਆਪਣਾ ਵਧੀਆ ਕੰਮਕਾਰ ਚੱਲ ਪਵੇ।
ਹਾਂਜੀ। ਹਾਂਜੀ।
ਪਰ ਜਿੱਦਾਂ ਹੀ ਇਸ ਬੇਟੇ ਲਈ ਪ੍ਰਾਰਥਨਾ ਕੀਤੀ ਗਈ ਕਿ ਤੁਹਾਨੂੰ ਗੱਡੀ ਵੀ ਮਿਲੂਗੀ, ਔਰ ਗੱਡੀ ਲਈ ਜਿੱਦਾਂ ਹੀ ਪ੍ਰਾਰਥਨਾ ਹੋਈ ਤੇ ਪਰਮੇਸ਼ਰ ਨੇ ਇਸ ਬੇਟੇ ਨੂੰ ਨਵੀਂ ਗੱਡੀ ਨਾਲ ਬਲੈਸ ਕਰ ਦਿੱਤਾ ਔਰ ਕੰਮਕਾਰ ਦੇ ਵਿੱਚ ਵਧੀਆ ਪਰਮੇਸ਼ਰ ਨੇ ਬਲੈਸ ਕੀਤਾ, ਜੋ ਗੱਡੀ ਹੁਣ ਸੈਂਟਰ 'ਚ ਪੈ ਚੁੱਕੀ ਆ ਔਰ ਕੰਮ ਚੱਲ ਰਿਹਾ ਵਧੀਆ।
ਹਾਂਜੀ, ਬਹੁਤ ਵਧੀਆ ਚੱਲਦਾ ਜੀ।
ਕਰੋ ਪ੍ਰਸ਼ੰਸਾ ਪਰਮੇਸ਼ਰ ਦੀ, ਕਰੋ ਮਹਿਮਾ ਪਰਮੇਸ਼ਰ ਦੀ ਜਿੰਦਾ ਗਵਾਹੀ ਦੇ ਲਈ।
ਹਾਂਜੀ, ਆਪਣੀ ਵਾਈਫ ਨੂੰ ਦਿਓ ਮਾਈਕ। ਹਾਂਜੀ, ਅਸੀਂ ਅਹ, ਬੇਟਾ ਜਦੋਂ ਤੁਹਾਡੇ ਘਰ ਗਏ ਸੀ, ਪ੍ਰਾਰਥਨਾ ਕੀਤੀ ਔਰ ਤੁਸੀਂ ਹਸਬੈਂਡ ਵਾਈਫ ਦੋਨੋਂ ਖੜੇ ਹੋ, ਤੁਹਾਡੀ ਪਤਨੀ ਨੇ ਕਿਹਾ ਸੀ ਵੀ ਸਾਡਾ ਕੰਮ ਕਾਰ ਨਹੀਂ ਚੱਲ ਰਿਹਾ, ਘਰੇ ਗਏ ਸੀ ਔਰ ਤੁਹਾਨੂੰ।